ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਤੋਂ ਰਾਤ ਤੋਂ ਸ਼ਾਮ ਤੋਂ ਪੜਾਅ ਧੂਲੀਆ, ਗੁਰਦੁਆਰਾ ਗੁਰੂ ਨਾਨਕ ਸਾਹਿਬ ਜੀ ਧੂਲੀਆ। ਤੇ ਇੱਥੇ ਬਣਾਇਆ ਉਹਨਾਂ ਨੇ ਇੱਕ ਡਿਉਢੀ ਜਿਹੜੀ ਉਹਦਾ ਮੁੱਖ ਤੇ ਉੱਤੇ ਕਲਸ ਸਜਾ ਰਹੇ ਨੇ। ਉਹ ਬਾਬਾ ਜੋਗਾ ਸਿੰਘ ਦੇ ਹੱਥ ਤੋਂ ਕਲਸ ਸਜਵਾਇਆ ਉਹਨੇ। ਤੇ ਦਲ ਪੰਥ ਦੀਆਂ ਫੌਜਾਂ ਜਿਹੜੀਆਂ ਗੱਤਕਾ ਖੇਡ ਰਹੇ ਤੇ ਬਾਕੀ ਮਾਈਆਂ ਆਪਣੇ ਆਪਣੇ ਕੱਪੜੇ ਧੋ ਕੇ ਸੁੱਕਣੇ ਪਾਏ ਤੇ ਸਭ ਆਪਣੇ ਆਪਣੇ ਕੰਮੀਂ ਲੱਗੇ। ਇੱਕ ਸਿੰਘ ਘੋੜੇ ਨਵ੍ਹਾ ਰਿਹਾ, ਕੋਈ ਆਪਣਾ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ ਤੇ ਆਪਣੇ ਜਹਾਜ਼ ਵੀ ਤਿਆਰ ਕਰ ਰਹੇ ਸਿੰਘ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਸਭ ਦੀ। ਇਹ ਜੋ ਪਰੰਪਰਾ ਚੱਲੀ ਜਾਂਦੀ ਦਲ ਪੰਥ, ਵਾਹਿਗੁਰੂ ਆਪ ਇਹਦੇ ਵਿੱਚ ਸਹਾਈ ਹੋ ਕੇ ਨਾਲ ਲੈ ਕੇ ਚੱਲਣ। ਹੁਣ ਤਿਆਰੇ ਨੇ ਇੱਥੋਂ ਚਾਲੇ ਦੇ ਧੁਲੀਏ ਤੋਂ ਕਰੀਬ ਤਿੰਨ ਸੌ ਕਿਲੋਮੀਟਰ ਇੱਥੋਂ ਇੰਦੌਰ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ, ਉੱਥੇ ਅੱਜ ਪੜਾਅ ਕਰਨਗੇ ਦਲ ਪੰਥ। ਹੁਣ ਤਿਆਰੇ ਨੇ ਪੂਰੇ, ਚਾਲਾ ਪੈਣ ਹੀ ਵਾਲਾ ਬਸ ਇੱਕ ਅੱਧੇ ਘੰਟੇ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਤੋਂ ਰਾਤ ਤੋਂ ਸ਼ਾਮ ਤੋਂ ਪੜਾਅ ਧੂਲੀਆ, ਗੁਰਦੁਆਰਾ ਗੁਰੂ ਨਾਨਕ ਸਾਹਿਬ ਜੀ ਧੂਲੀਆ। ਤੇ ਇੱਥੇ ਬਣਾਇਆ ਉਹਨਾਂ ਨੇ ਇੱਕ ਡਿਉਢੀ ਜਿਹੜੀ ਉਹਦਾ ਮੁੱਖ ਤੇ ਉੱਤੇ ਕਲਸ ਸਜਾ ਰਹੇ ਨੇ। ਉਹ ਬਾਬਾ ਜੋਗਾ ਸਿੰਘ ਦੇ ਹੱਥ ਤੋਂ ਕਲਸ ਸਜਵਾਇਆ ਉਹਨੇ। ਤੇ।